america ਤੋਂ ਆਏ ਇਸ ਪੰਜਾਬੀ ਨੇ ਕਰੋੜਾਂ ਰੁਪਏ ਲਾ ਕੇ ਇੱਕ ਫਾਰਮ ਬਣਾਇਆ, ਜਿਹੜਾ ਬਿਲਕੁਲ ਹੀ ਨੈਚੁਰਲ ਆ ਤੇ ਜੰਗਲਾਂ ਦੇ ਵਿੱਚ ਬਣਿਆ ਹੋਇਆ। ਤੁਸੀਂ ਗਰਮੀਆਂ ਦੇ ਵਿੱਚ ਵੀ ਜਿਹੜਾ ਠੰਡ ਦਾ ਨਜ਼ਾਰਾ ਲੈ ਸਕਦੇ ਹੋ। ਵਿੱਚ ਪੂਲ ਵੀ ਬਣਿਆ ਹੋਇਆਗਾ, ਬਹੁਤ ਸੋਹਣੇ ਪਾਰਕ ਨੇ, ਝੂਲੇ ਨੇ, ਰੈਸਟੋਰੈਂਟ ਵੀ ਆ। ਸਿਰਫ ਤੁਹਾਡਾ 100 ਰੁਪਿਆ ਲੱਗਣਾ ਤੇ 100 ਰੁਪਏ ਦੇ ਵਿੱਚ ਹੀ ਜਿਹੜਾ ਤੁਸੀਂ ਸਾਰਾ ਨਜ਼ਾਰਾ ਲੈ ਸਕਦੇ ਹੋ। ਝੂਲਿਆਂ ਦੇ ਨਜ਼ਾਰੇ ਲੈ ਲਓ ਭਾਵੇਂ। america ਤੋਂ ਆ ਕੇ ਦੇਸੀ ਜੇ ਬੰਦੇ ਨੇ ਫਾਰਮ ਬਣਾਇਆ, ਤੁਸੀਂ ਗਰਮੀਆਂ ਦੇ ਵਿੱਚ ਵੀ ਠੰਡ ਦਾ ਨਜ਼ਾਰਾ ਲੈ ਸਕਦੇ ਹੋ। ਕੇਰਲਾ ਵਰਗੇ, ਮਨਾਲੀ ਵਰਗੇ ਨਜ਼ਾਰੇ ਤੁਸੀਂ ਪੰਜਾਬ ਦੇ ਵਿੱਚ ਹੀ ਲੈ ਸਕਦੇ ਹੋ। ਬਹੁਤ ਸੋਹਣੀ ਜਗ੍ਹਾ ਜਿਹੜੀ ਬਣਾਈ ਆ ਤੇ ਆਜੋ ਤੁਹਾਨੂੰ ਫਾਰਮ ਦਿਖਾਉਂਦੇ ਆਗਾ। ਇਹਦੇ ਵਿੱਚ ਜਿਹੜਾ ਤੁਸੀਂ ਪੂਲ ਦੇ ਨਜ਼ਾਰੇ ਲੈ ਸਕਦੇ ਹੋ, ਰੈਸਟੋਰੈਂਟ ਤੇ ਘੁੰਮਣ ਨੂੰ ਪਾਰਕ ਵਗੈਰਾ, ਬਹੁਤ ਘੈਂਟ ਘੈਂਟ ਚੀਜ਼ਾਂ, ਲੋਕੇਸ਼ਨਾਂ ਜਿਹੜੀਆਂ ਵਿੱਚ ਬਣੀਆਂ ਨੇ ਪੰਜਾਬੀ ਵਿਰਸੇ ਨੂੰ ਲੈ ਕੇ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਨਾ ਇੱਥੇ ਬਣੀਆਂ ਹੋਈਆਂ ਨੇਗੀਆਂ। ਤੇ ਸਿਰਫ ਤੁਹਾਡਾ 100 ਰੁਪਿਆ ਲੱਗਣਾ, 100 ਰੁਪਏ ਦੇ ਵਿੱਚ ਹੀ ਜਿਹੜਾ ਤੁਸੀਂ ਇਹ ਸਾਰਾ ਫਾਰਮ ਹੈ ਉਹ ਘੁੰਮ ਸਕਦੇ ਹੋ। hoshairpur ਦੇ ਜੰਗਲਾਂ ਦੇ ਵਿੱਚ ਖੜ੍ਹਿਆ ਤੇ ਜੰਗਲਾਂ ਦੇ ਵਿੱਚੋਂ ਵਿੱਚ ਜਿਹੜਾ ਇਹ ਫਾਰਮ ਬਣਿਆ ਹੋਇਆਗਾ, ਤਾਂ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਦੋਸਤੋ, ਇੱਥੇ ਹੀ ਜਿਹੜਾ ਤੁਸੀਂ ਘੁੰਮ ਸਕਦੇ ਹੋ ਤੇ ਗਰਮੀਆਂ ਦੇ ਵਿੱਚ ਬਿਲਕੁਲ ਜਿਹੜਾ ਤੁਸੀਂ ਨਜ਼ਾਰਾ ਲੈ ਸਕਦੇ ਹੋ। ਤੇ ਆਜੋ ਆਪਾਂ ਫਾਰਮ ਵੇਖਦੇ ਹਾਂ ਫਿਰ। ਜੇ ਤੁਸੀਂ ਘੁੰਮਣਾ ਚਾਹੁੰਦੇ ਹੋ ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ ਜਾਂ ਫਿਰ ਯਾਰਾਂ ਦੋਸਤਾਂ ਨਾਲ, ਤਾਂ ਇਸ ਜਗ੍ਹਾ ਤੇ ਜ਼ਰੂਰ ਆਓ। hoshairpur ਦੇ ਜੰਗਲਾਂ ਦੇ ਵਿੱਚ ਇੱਕ ਬਹੁਤ ਖੂਬਸੂਰਤ ਜਿਹੜੀ ਜਗ੍ਹਾ ਬਣੀ ਹੋਈ ਆ। ਇੱਥੋਂ ਜਿਹੜਾ ਐਂਟਰੀ ਗੇਟ ਹੈ ਉਹ ਸ਼ੁਰੂ ਹੁੰਦਾ ਹੈਗਾ ਤੇ ਐਂਟਰੀ ਹੈ ਜਿਹੜੀ ਸਿਰਫ ਉਹ 100 ਰੁਪਏ ਵਿੱਚ ਹੈ। ਤੇ 100 ਰੁਪਏ ਦੇ ਵਿੱਚ ਤੁਸੀਂ ਕੀ ਕੀ ਵੇਖ ਸਕਦੇ ਹੋ ਤੇ ਸਾਰੀਆਂ ਚੀਜ਼ਾਂ ਤੁਹਾਨੂੰ ਇਹਦੇ ਵਿੱਚ ਦਿਖਾਉਂਦੇ ਆਂਗੇ। ਪੰਜਾਬ ਦੇ 90% ਲੋਕ ਇਸ ਫਾਰਮ ਬਾਰੇ ਨਹੀਂ ਜਾਣਦੇ, ਪਰ ਇੱਥੋਂ ਆਲੇ ਦੁਆਲੇ ਤੋਂ ਬਹੁਤ ਜ਼ਿਆਦਾ ਲੋਕ ਜਿਹੜੇ ਘੁੰਮਣ ਆਉਂਦੇ ਹੈਗੇ। ਤੇ ਆਜੋ ਆਪਾਂ ਪਾਰਕ ਦੇ ਅੰਦਰ ਚੱਲਦੇ ਹਾਂ। ਸਾਰੀਆਂ ਚੀਜ਼ਾਂ ਜਿਹੜੀਆਂ ਨੈਚੁਰਲ ਬਣੀਆਂ ਹੋਈਆਂ ਨੇ, ਤੁਹਾਨੂੰ 1% ਵੀ ਫੀਲ ਨਹੀਂ ਹੋਊਗਾ ਵੀ ਆਪਾਂ ਕਿਸੇ ਅਣਜਾਣ ਜਗ੍ਹਾ ਤੇ ਆ ਗਏ। ਐਵੇਂ ਲੱਗਦਾ ਯਾਰ ਜਿਵੇਂ ਬਿਲਕੁਲ ਕੁਦਰਤ ਦੀ ਗੋਦ ਹੋਵੇ ਤੇ ਵੱਖਰੇ ਵੱਖਰੇ ਤੁਹਾਨੂੰ ਇੱਥੇ ਰੁੱਖ ਪੌਦੇ ਜਿਹੜੇ ਉਹ ਦੇਖਣ ਨੂੰ ਮਿਲਣਗੇ। ਵਧੀਆ ਹਾਰ ਸ਼ਿੰਗਾਰ ਜਿਹੜਾ ਪਾਰਕ ਦਾ ਕੀਤਾ ਹੋਇਆ। ਤੇ ਵੱਖਰੀ ਗੱਲ ਇੱਕ ਹੋਰ ਵੀ, ਰੈਸਟੋਰੈਂਟ ਹੈ ਜਿਹੜਾ ਉਹ ਬਹੁਤ ਸੋਹਣਾ ਬਣਿਆ ਹੋਇਆ। ਤੇ ਆਹ ਦੇਖੋ ਸਾਹਮਣੇ ਗਲੈਕਸੀ ਰੈਸਟੋਰੈਂਟ, ਤੁਸੀਂ ਆਪਣੇ ਪਰਿਵਾਰ ਦੇ ਨਾਲ ਬੈਠ ਕੇ ਤੇ ਖਾਣਾ ਛਕ ਸਕਦੇ ਹੋ, ਕੋਈ ਵੀ ਤੁਸੀਂ ਖਾਣਾ ਖਾ ਸਕਦੇ ਹੋ। ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਤੁਹਾਨੂੰ ਅਵੇਲੇਬਲ ਮਿਲਣਗੀਆਂ ਤੇ ਜਿਹੜੀ ਡੈਕੋਰੇਸ਼ਨ ਆ ਨਾ ਉਹ ਬਹੁਤ ਸੋਹਣੀ ਕੀਤੀ ਹੋਈ ਆ। ਇੱਧਰ ਜਿਹੜੇ ਗੱਡੇ ਖੜਾਏ ਹੋਏ ਨੇ ਤੇ ਬਾਕੀ ਜਿਹੜਾ ਕੰਧਾਂ ਨੂੰ ਲਾ ਲਈਏ ਨਾ ਆਪਾਂ ਆਲੇ ਦੁਆਲੇ ਚਾਰ ਦੀਵਾਰੀ ਕੀਤੀ ਗਈ ਆ, ਉਹ ਫੁੱਲ ਬੂਟੀਆਂ ਨਾਲ ਬਹੁਤ ਸੋਹਣਾ ਜਿਹੜਾ ਇਹ ਰੈਸਟੋਰੈਂਟ ਆ ਉਹ ਸ਼ਿੰਗਾਰਿਆ ਹੋਇਆ ਹੈਗਾ। ਤੇ ਇੱਧਰ ਉੱਪਰ ਜਾ ਕੇ ਜਿਹੜਾ ਤੁਸੀਂ ਪੌੜੀਆਂ ਚੜ੍ਹਦੀਆਂ ਨੇ, ਉੱਪਰ ਜਾ ਕੇ ਤੁਸੀਂ ਸਾਰਾ ਫਾਰਮ ਵੀ ਵੇਖ ਸਕਦੇ ਹੋ। ਕਾਫੀ ਏਕੜ ਦੇ ਵਿੱਚ ਜਿਹੜਾ ਇਹ ਫਾਰਮ ਹੈ ਉਹ ਫੈਲਿਆ ਹੋਇਆ ਹੈਗਾ। ਰੈਸਟੋਰੈਂਟ ਦੇ ਜਿਹੜੇ ਕਮਰੇ ਆ ਉਹਨਾਂ ਨੂੰ ਬਿਲਕੁਲ ਨਵੀਂ ਤੇ ਵੱਖਰੀ ਲੁੱਕ ਦਿੱਤੀ ਹੋਈ ਆ। ਤੇ ਜਦੋਂ ਅੰਦਰ ਬਹਿ ਕੇ ਤੁਸੀਂ ਕੋਈ ਵੀ ਭੋਜਨ ਖਾਣਾ ਛਕੋਗੇ ਨਾ, ਤਾਂ ਐਵੇਂ ਲੱਗੂ ਯਾਰ ਕੁਦਰਤ ਦੀ ਗੋਦ ਦੇ ਵਿੱਚ ਬੈਠੇ ਆ, ਜੰਨਤ ਆ ਯਾਰ ਨਿਰੀ। ਜਦੋਂ ਵੀ ਤੁਸੀਂ ਘੁੰਮੋਗੇ, 100 ਰੁਪਿਆ ਟਿਕਟ ਹੈ, 100 ਰੁਪਏ ਦੇ ਵਿੱਚ ਅੱਜ ਕੱਲ੍ਹ ਕੀ ਆਉਂਦਾ ਹੈ ਨਾ, ਪਰ ਤੁਸੀਂ ਇਹ ਤਕਰੀਬਨ ਪਤਾ ਨਹੀਂ ਕਿੰਨੇ ਕੁ ਕਿੱਲਿਆਂ ਦੇ ਵਿੱਚ ਜਿਹੜਾ ਇਹ ਫਾਰਮ ਫੈਲਿਆ ਹੋਇਆ, ਤੁਸੀਂ 100 ਰੁਪਏ ਦੇ ਵਿੱਚ ਜਿਹੜਾ ਘੁੰਮ ਸਕਦੇ ਹੋ। ਪ੍ਰਾਚੀਨ ਖੂਹ ਨੇ, ਪੂਲ ਬਣੇ ਹੋਏ ਨੇ, ਸੋਹਣੇ ਤੋਂ ਸੁੰਦਰ ਪਾਰਕ ਨੇ, ਜਵਾਕਾਂ ਲਈ ਜਿਹੜੇ ਝੂਲੇ ਵੀ ਨੇ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਲੋਕੇਸ਼ਨਾਂ ਨੇ, ਤੁਸੀਂ ਇੱਥੇ ਆ ਕੇ ਵੇਖ ਸਕਦੇ ਹੋ। ਆਹ ਦੇਖੋ ਵੱਖਰੀ ਡਿਜ਼ਾਈਨਿੰਗ ਜਿਹੜੀ ਕਮਰਿਆਂ ਤੇ ਕੀਤੀ ਹੋਈ ਆ ਤੇ ਜਿਹੜੀ ਵੀ ਸੜਕ ਤੁਸੀਂ ਜਾਣਾ, ਇਹਦੀ ਜਿਹੜੀ ਵੀ ਗਲੀ ਜਾਣਾ, ਤਾਂ ਸਾਰੀਆਂ ਹੀ ਜਿਹੜੀਆਂ ਗਲੀਆਂ ਨੇ ਉਹ ਫੁੱਲ ਬੂਟਿਆਂ ਦੇ ਨਾਲ ਜਿਹੜੀਆਂ ਸ਼ਿੰਗਾਰੀਆਂ ਹੋਈਆਂ ਨੇ। ਤੇ ਇੱਧਰਲੇ ਪਾਸੇ ਦੇਖੋ, ਤੁਸੀਂ ਗੋਆ ਘੁੰਮਿਆ ਹੋਣਾ, ਮਨਾਲੀ ਘੁੰਮਿਆ ਹੋਣਾ ਜਾਂ ਹੋਰ ਕਿਤੇ ਵੀ ਘੁੰਮਿਆ ਹੋਵੋਗੇ, ਪਰ ਇੱਕ ਵਾਰ ਜਿਹੜਾ ਇੱਥੇ ਵੀ ਜ਼ਰੂਰ ਆ ਕੇ ਦੇਖੋ, ਤੁਹਾਨੂੰ ਬਿਲਕੁਲ ਵੀ ਜਿਹੜਾ ਫੀਲ ਨਹੀਂ ਹੋਊਗਾ। 100 ਰੁਪਏ ਦੇ ਵਿੱਚ ਹੀ ਤੁਸੀਂ ਵੱਖਰਾ ਨਜ਼ਾਰਾ ਲੈ ਸਕਦੇ ਹੋ, ਪੰਜਾਬੀ ਵਿਰਸਾ। ਤੇ ਇੱਧਰਲੇ ਪਾਸੇ ਜਿਹੜਾ ਇੱਕ ਵੱਖਰਾ ਹੀ ਹੈ ਨਾ ਪੰਜਾਬੀ ਵਿਰਸੇ ਦਾ ਰੰਗ ਰੂਪ ਜਿਹੜਾ ਦਿੱਤਾ ਗਿਆ। ਤੇ ਆਜੋ ਆਪਾਂ ਇੱਧਰ ਵੀ ਚੱਲਦੇ ਆਂਗੇ। ਆਹ ਦੇਖੋ, ਪੁਰਾਣੀਆਂ ਜਿਹੜੀਆਂ ਸੰਦੂਕਾਂ ਹੁੰਦੀਆਂ ਸੀ, ਉਹ ਸਾਰੇ ਭਾਂਤ ਦੀਆਂ ਤੁਹਾਨੂੰ ਇੱਥੇ ਮਿਲ ਜਾਣਗੀਆਂ ਤੇ ਵੱਖਰੀ ਤੌੜਿਆਂ ਨੂੰ ਜਿਹੜੀ ਰੰਗ ਕਰਕੇ ਵੱਖਰੀ ਲੋਕੇਸ਼ਨ ਦਿੱਤੀ ਗਈ ਹੈ। ਤੇ ਇੱਧਰ ਜਿਹੜਾ ਇੱਕ ਚਰਖਾ ਤੇ ਨਾਲ ਜਿਹੜਾ ਮੰਜਾ ਗਾ, ਤੁਸੀਂ ਫੋਟੋਆਂ ਖਿਚਾ ਸਕਦੇ ਹੋ, ਰੀਲਾਂ ਬਣਾ ਸਕਦੇ ਹੋ ਤੇ ਨਾਲ ਹੀ ਹੈ ਨਾ ਜਿਹੜਾ ਇੱਥੇ ਬੈਠ ਕੇ ਖਾਣਾ ਪੀਣਾ ਵੀ ਇੰਜੋਏ ਕਰ ਸਕਦੇ ਹੋ ਆਪਣੀ ਫੈਮਿਲੀ ਦੇ ਨਾਲ, ਆਪਣੇ ਬੱਚਿਆਂ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ। ਜ਼ਰੂਰ ਆਓ ਇੱਕ ਵਾਰੀ। ਆ ਦੇਖੋ, ਜਿਵੇਂ ਆਪਣੇ ਘਰ ਹੁੰਦੇ ਸੀ 50 ਤੋਂ 60 ਸਾਲ ਪਹਿਲਾਂ, ਸੰਦੂਕਾਂ ਹੁੰਦੀਆਂ ਸੀ, ਚਰਖੇ ਹੁੰਦੇ ਸੀਗੇ ਤੇ ਕੱਚੇ ਘਰ ਹੁੰਦੇ ਸੀ, ਬਿਲਕੁਲ ਉਸੇ ਤਰ੍ਹਾਂ ਜਿਹੜਾ ਇਹ ਡੈਕੋਰੇਸ਼ਨ ਆ ਉਹ ਕੀਤੀ ਗਈ ਹੈ। ਤੇ ਇੱਧਰ ਜਿਹੜਾ ਪੂਲ ਆ, ਉਹ ਤੁਸੀਂ ਪੂਲ ਦੇ ਨਜ਼ਾਰੇ ਲੈ ਸਕਦੇ ਹੋ, ਪੂਲ ਦੇ ਵਿੱਚ ਨਹਾ ਸਕਦੇ ਹੋ, ਹੈ ਨਾ। ਤਾਂ 100 ਰੁਪਏ ਦੇ ਵਿੱਚ ਹੀ ਜਿਹੜੀਆਂ ਸਾਰੀਆਂ ਚੀਜ਼ਾਂ ਇਹ ਮਿਲਣਗੀਆਂ। ਜੇ ਆਪਾਂ ਵੈਸੇ ਵੀ ਕਿਤੇ ਜਾਈਏ ਤਾਂ ਤਕਰੀਬਨ 300-400 ਬਿੱਲ ਜਿਹੜਾ ਉਹ ਪੂਲ ਦਾ ਲੱਗਦਾ ਹੀ ਲੱਗਦਾ ਹੈ ਨਾ, ਪਰ ਜਿਹੜਾ ਇੱਥੇ ਬਿਲਕੁਲ ਤੁਹਾਡਾ 100 ਕੁ ਰੁਪਿਆ ਹੀ ਲੱਗੂਗਾ। ਤੇ ਸਾਰਾ ਫਾਰਮ ਹੈ ਜਿਹੜਾ ਇਹ america ਤੋਂ ਆਏ ਇੱਕ ਬੰਦੇ ਨੇ ਬਣਾਇਆ ਤੇ ਸੋਚਿਆ ਹੈ ਨਾ ਵੀ hoshairpur ਦੇ ਵਿੱਚ ਜਿਹੜਾ ਇਹ ਫਾਰਮ ਬਣਾਈਏ। ਤੇ ਬੱਚਿਆਂ ਲਈ ਕੀ ਆ, ਬੱਚਿਆਂ ਲਈ ਝੂਲੇ ਨੇ ਜਿਹੜੇ ਤੁਸੀਂ ਮੇਲਿਆਂ ਦੇ ਵਿੱਚ ਅਕਸਰ ਦੇਖਦੇ ਹੋ, ਹੈ ਨਾ, ਉਹ ਤੁਹਾਨੂੰ ਇੱਥੇ 100 ਰੁਪਏ ਦੇ ਵਿੱਚ ਹੀ ਸਾਰਾ ਕੁਝ ਜਿਹੜਾ ਮਿਲ ਜਾਣਾਗਾ। ਤੇ ਅਲੱਗ-ਅਲੱਗ ਜਿਹੜੀਆਂ ਖੇਡਾਂ ਲੱਗੀਆਂ ਹੋਈਆਂ ਨੇ, ਪੰਘੂੜੇ ਲੱਗੇ ਹੋਏ ਨੇ, ਸਾਰੀਆਂ ਚੀਜ਼ਾਂ ਦਾ ਜਿਹੜਾ ਤੁਸੀਂ ਆਨੰਦ ਲੈ ਸਕਦੇ ਹੋ। ਤੇ ਇੱਧਰ ਜਿਹੜਾ 911 ਫਾਰਮ ਹੈ ਉਹ ਖੜਿਆ। ਫਾਰਮ ਦਾ ਸੱਚ ਸੌਰੀ ਮੈਂ ਤੁਹਾਨੂੰ ਨਾਂ ਦੱਸਣਾ ਭੁੱਲ ਗਿਆ, angel farm ਜਿਹੜਾ ਇਸ ਦਾ ਨਾਂ ਹੈਗਾ ਤੇ hoshairpur ਦੇ ਵਿੱਚ ਜਿਹੜਾ ਇਹ ਮਤਲਬ ਬਣਿਆ ਹੋਇਆਗਾ। ਤੇ ਇੱਧਰਲੇ ਦੇਖੋ, ਕਾਫੀ ਸੋਹਣੀ ਲੋਕੇਸ਼ਨ ਆ ਜਿਹੜੀ ਉਹ ਬਣੀ ਹੋਈ ਹੈਗੀ। ਇੱਧਰ ਹਾਥੀ ਬਣੇ ਹੋਏ ਨੇ ਤੇ ਆਹ ਇੱਕ ਬਹੁਤ ਸੋਹਣਾ ਰੈਸਟੋਰੈਂਟ ਆ, ਇੱਥੇ ਕਮਰੇ ਵੀ ਮਿਲ ਸਕਦੇ ਨੇ, ਤੁਸੀਂ ਰਹਿ ਵੀ ਸਕਦੇ ਹੋ। ਸਾਰੀ ਡੈਕੋਰੇਸ਼ਨ ਇੱਧਰਲੇ ਪਾਸੇ ਦੇਖ ਲਓ, ਹੈ ਨਾ, ਸਾਰੇ ਪਾਸੇ ਜਿਹੜੀ ਬਹੁਤ ਸੋਹਣੀ ਡੈਕੋਰੇਸ਼ਨ ਹੈ ਉਹ ਕੀਤੀ ਹੋਈ ਹੈਗੀ। ਤੇ ਆਹ ਸਾਹਮਣੇ ਜਿਹੜਾ ਟਿਕਟ ਕਾਊਂਟਰ ਲੱਗਿਆ, ਇੱਥੋਂ ਤੁਸੀਂ ਜਿਹੜੀ ਟਿਕਟ ਲੈ ਸਕਦੇ ਹੋ 100 ਰੁਪਿਆ। ਤੇ ਇੱਧਰਲੇ ਪਾਸੋਂ ਜਿਹੜੀ ਐਂਟਰੀ ਹੁੰਦੀ ਹੈਗੀ ਤੇ ਫੈਮਲੀਆਂ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਇੱਥੇ ਆਉਂਦੀਆਂ ਨੇ। ਤੇ ਆਹ ਇੱਕ ਬਹੁਤ ਸੋਹਣਾ ਫੁਹਾਰਾ ਬਣਿਆ ਹੋਇਆ ਹੈਗਾ, ਜਦੋਂ ਤੁਸੀਂ ਆਓਗੇ ਤਾਂ ਤੁਹਾਨੂੰ ਇਹ ਚਮਕੂਗਾ। ਜੇਕਰ ਆਪਾਂ ਸਾਰੇ ਫਾਰਮ ਨੂੰ ਦੇਖੀਏ ਤਾਂ ਕਾਫੀ ਏਕੜ ਦੇ ਵਿੱਚ ਜਿਹੜਾ ਇਹ ਫਾਰਮ ਹੈ ਉਹ ਫੈਲਿਆ ਹੋਇਆ ਹੈਗਾ ਤੇ ਸਾਰੇ ਹੀ ਪਾਸੇ ਜਿਹੜੇ ਤੁਹਾਨੂੰ ਰੁੱਖ ਪੌਦੇ ਮਿਲਣਗੇ। ਤਾਂ ਫਿਰ ਕਮੈਂਟ ਕਰਕੇ ਵੀ ਦੱਸਿਓ ਤੁਹਾਨੂੰ ਇਹ ਫਾਰਮ ਕਿੱਦਾਂ ਲੱਗਾ, ਤੁਸੀਂ ਕਦੋਂ ਘੁੰਮਣ ਆ ਰਹੇ ਹੋ ਨਾ, ਤਾਂ ਘੁੰਮ ਕੇ ਜ਼ਰੂਰ ਦੇਖੋ ਇੱਕ ਵਾਰੀ, ਹੈ ਨਾ, ਵੀ ਜ਼ਿੰਦਗੀ ਜਿੰਦਾਬਾਦ ਆ, ਘੁੰਮਣਾ ਚਾਹੀਦਾ, ਵੱਧ ਤੋਂ ਵੱਧ ਘੁੰਮੋ, ਆਪਣੇ ਪਰਿਵਾਰ ਦੇ ਨਾਲ ਘੁੰਮੋ, ਦੋਸਤਾਂ ਦੇ ਨਾਲ ਘੁੰਮੋ। ਤੇ ਬੱਚੇ ਬੁੜੇ ਸਾਰੇ ਹੀ ਜਿਹੜੇ ਇੱਥੇ ਆਉਂਦੇ ਆ, ਹਰੇਕ ਕਿਸਮ ਦਾ ਬੰਦਾ ਆਉਂਦਾ ਗਾ। ਤਾਂ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ।